ਜਦੋਂ ਆਪਾਂ ਸਰਕਾਰਾਂ ਬਣਾਉਣੇ ਆ, ਇੱਕ ਉਮੀਦ ਨਾਲ ਬਣਾਉਣੇ ਆ ਕਿ ਜਿਹੜੀ ਸਰਕਾਰ ਆਊਗੀ, ਉਹ ਸਾਡਾ ਦੁੱਖ ਤਕਲੀਫ ਹੱਲ ਕਰੂਗੀ। ਆ ਜਿਹੜਾ ਵੋਟਾਂ ਦਾ ਸਿਲਸਿਲਾ ਹੈ, ਆ ਅੱਜ ਦਾ ਨਹੀਂ ਹੈ। ਆਜ਼ਾਦੀ ਦੇ ਬਾਅਦ ਹਰ 5 ਸਾਲ ਬਾਅਦ ਵੋਟਾਂ ਪਾਉਣੇ ਆ। ਤੁਸੀਂ ਜੇ ਪਿਛਲੇ 60 ਸਾਲ ਦੇਖੋਗੇ, 25 ਸਾਲ ਅਕਾਲੀ ਦਲ ਦਾ ਰਾਜ ਹੈ ਤੇ 20-25 ਸਾਲ ਹੀ ਕਾਂਗਰਸ ਦਾ ਰਿਹਾ। ਹੁਣ 25 ਸਾਲ ਬਹੁਤ ਹੁੰਦੇ ਆ ਦੇਖਣ ਨੂੰ ਕਿਹੜੀ ਪਾਰਟੀ ਕਿਹੋ ਜਿਹੀ ਹੈ। ਪਰ ਕਿਤੇ ਤੁਸੀਂ ਸੋਚਿਆ ਕਿ ਕਿਹੜੀ ਪਾਰਟੀ ਨੇ ਸਾਨੂੰ ਕੀ ਕੀ ਦਿੱਤਾ ਹੈ? ਆਪਾਂ ਸੋਚਦੇ ਨਹੀਂ, ਤਾਂ ਹੀ ਆਪਣਾ ਨੁਕਸਾਨ ਹੁੰਦਾ। ਸ਼੍ਰੋਮਣੀ ਅਕਾਲੀ ਦਲ ਤੇ ਕਾਂਗਰਸ, ਬੀਜੇਪੀ, ਆਮ ਆਦਮੀ ਪਾਰਟੀ 'ਚ ਫਰਕ ਦੱਸਾਂ ਕੀ ਹੈ? ਅਸੀਂ ਪੰਜਾਬ ਦੇ ਆਂ, ਤੁਹਾਡੇ ਦੁੱਖ ਸੁੱਖ ਦੇ ਸਾਥੀ ਆਂ। ਅਸੀਂ ਜਿਉਣਾ ਮਰਨਾ ਤੁਹਾਡੇ ਵਾਸਤੇ ਹੈ, ਰਹਿਣਾ ਇੱਥੇ ਹੈ। ਅਸੀਂ ਕਿਤੇ ਆਪਣੇ ਘਰ ਵਿੱਚ ਝੂਠ ਨਹੀਂ ਬੋਲਾਂਗੇ। ਜਿਹੜੇ ਕਾਂਗਰਸ ਹੈ, ਝਾੜੂ ਵਾਲੇ ਹੈ, ਬੀਜੇਪੀ ਵਾਲੇ ਹੈ, ਆਹ ਦਿੱਲੀ ਦੇ ਬਾਹਰਲੇ ਹੈ, ਇਹਨਾਂ ਦਾ ਕੋਈ ਰਿਸ਼ਤਾ ਤੁਹਾਡੇ ਨਾਲ ਨਹੀਂ। ਉਹ ਇੱਥੇ ਰਾਜ ਕਰਨ ਵਾਸਤੇ ਆਉਂਦੇ ਆ, ਲੁੱਟਣ ਵਾਸਤੇ ਆਉਂਦੇ ਆ, ਜਿਵੇਂ ਅੰਗਰੇਜ਼ ਆਏ ਸੀ। 5 ਸਾਲ ਦਾਅ ਲੱਗ ਜਾਏ ਤੇ ਲੁੱਟ ਲੈਂਦੇ ਆ, ਨਹੀਂ ਲੱਗੇ ਤਾਂ ਹੋਰ ਕਿਤੇ ਸੂਬੇ ਚਲੇ ਜਾਂਦੇ ਆ। ਆਹ ਫਰਕ ਹੈ। ਹੁਣ ਤੁਸੀਂ, ਮੈਂ ਤੁਹਾਨੂੰ ਇੱਕ ਬੇਨਤੀ ਕਰਦਾ, ਆਪਣੇ ਘਰੇ ਜਦੋਂ ਜਾਓ, 15 ਮਿੰਟ ਇਕੱਲੇ ਬਹਿ ਕੇ ਕਾਗਜ਼ ਪੈਨਸਲ ਲੈ ਲਿਓ, ਲਿਖ ਲਿਓ, ਇੱਕ ਪਾਸੇ ਕਾਂਗਰਸ ਲਿਖ ਲਓ, ਇੱਕ ਪਾਸੇ ਅਕਾਲੀ ਦਲ ਲਿਖ ਲਿਓ। ਦੇਖੋ ਕਿ 25 ਸਾਲ ਕਾਂਗਰਸ ਦਾ ਰਾਜ ਰਿਹਾ, 25 ਸਾਲ ਅਕਾਲੀ ਦਲ ਦਾ। ਅਕਾਲੀ ਦਲ ਦੇ ਰਾਜ ਵਿੱਚ ਆਪਾਂ ਨੂੰ ਕੀ ਮਿਲਿਆ ਤੇ ਕਾਂਗਰਸ ਦੇ ਰਾਜ ਵਿੱਚ ਕੀ ਮਿਲਿਆ? ਝਾੜੂ ਵਾਲੇ ਤਾਂ ਕੁਝ ਦਿੱਤਾ ਹੀ ਨਹੀਂ। ਹੁਣ ਤੁਸੀਂ ਜੇ ਅਕਾਲੀ ਦਲ ਦਾ ਨਾਂ ਲਿਖੋਗੇ, ਤੁਹਾਡੇ ਨੀਲੇ ਕਾਰਡ ਬਣਾਏ ਗਏ ਤੇ ਆਟਾ ਦਾਲ ਦੇਣਾ ਸ਼ੁਰੂ ਕੀਤਾ, ਤੁਹਾਨੂੰ ਮਿਲਿਆ ਕਿ ਨਹੀਂ ਮਿਲਿਆ? ਸ਼ਗਨ ਸਕੀਮ ਅਕਾਲੀ ਦਲ ਨੇ ਦਿੱਤੀ, ਪੈਨਸ਼ਨ ਸਕੀਮ ਅਕਾਲੀ ਦਲ ਦੀ ਸੀ, 300 ਯੂਨਿਟ ਬਿਜਲੀ ਦੇ ਮਾਫ ਅਕਾਲੀ ਦਲ ਨੇ ਕੀਤੇ, ਐਸਸੀ ਬੱਚਿਆਂ ਦੇ ਸਕਾਲਰਸ਼ਿਪ, ਬੱਚਿਆਂ ਨੂੰ ਕਾਲਜਾਂ 'ਚ ਪੜ੍ਹਾਉਣ ਦਾ ਕੰਮ ਅਕਾਲੀ ਦਲ ਨੇ ਸ਼ੁਰੂ ਕੀਤਾ। 700 ਕਰੋੜ ਰੁਪਏ ਅਸੀਂ ਐਸਸੀ ਬੱਚਿਆਂ ਦੀ ਪੜ੍ਹਾਈ ਕਰਦੇ ਸੀ, ਤਕਰੀਬਨ 7 ਲੱਖ ਐਸਸੀ ਬੱਚੇ ਪੜ੍ਹਾਉਂਦੇ ਸੀ, ਜਿਹੜੇ ਅੱਜ ਬੰਦ ਕਰਤੀ ਹੈ ਸਕੀਮ। ਅਸੀਂ ਲੜਕੀਆਂ ਨੂੰ ਸਾਈਕਲ ਦਿੱਤੇ ਸੀ ਸਕੂਲ ਜਾਣ ਵਾਸਤੇ। ਅਸੀਂ ਸੇਵਾ ਕੇਂਦਰ ਖੋਲ੍ਹੇ ਕਿ ਤੁਹਾਡੇ ਮੁਹੱਲਿਆਂ 'ਚ ਹੀ ਤੁਹਾਡਾ ਕੰਮ ਹੋ ਜੇ। ਅਸੀਂ ਮੁਫਤ ਦਵਾਈ ਦੀ ਦੁਕਾਨਾਂ ਸਰਕਾਰੀ ਹਸਪਤਾਲਾਂ 'ਚ ਖੋਲ੍ਹੀਆਂ, ਜਿਹੜੀਆਂ ਅੱਜ ਬੰਦ ਹੈ।
ਅਸੀਂ 5 ਲੱਖ ਰੁਪਏ ਦਾ ਕਾਰਡ ਬਣਾ ਕੇ ਦਿੱਤਾ ਸੀ, ਕਿਤੇ ਮਰਜ਼ੀ ਇਲਾਜ ਕਰਾ ਲਓ। ਸਾਰਾ ਕੁਝ ਹੀ ਬੰਦ ਹੈ। ਥੋੜੀ ਡਿਵੈਲਪਮੈਂਟ ਦੇਖ ਲਓ ਤੁਸੀਂ, ਆਪਣੇ ਸ਼ਹਿਰ ਦੇਖ ਲਓ, ਆ ਮੁਰਾਦਪੁਰਾ ਹੀ ਦੇਖ ਲਓ ਜਾਂ ਪੂਰਾ ਸ਼ਹਿਰ ਦੇਖ ਲਓ ਤੁਸੀਂ। ਮੈਨੂੰ ਯਾਦ ਹੈ, ਵੱਡੇ ਬਾਦਲ ਸਾਹਿਬ ਦੀ ਸੋਚ ਸੀ ਕਿ ਜਿਹੜੇ ਇਤਿਹਾਸਿਕ ਨਗਰੀਆਂ ਹੈ, ਜਿੱਥੇ ਗੁਰੂ ਸਾਹਿਬ ਦੇ ਚਰਨ ਛੋਹ ਪਏ ਹੈ, ਉਹਨਾਂ ਸ਼ਹਿਰਾਂ ਨੂੰ ਖੂਬਸੂਰਤ ਬਣਾਉਣਾ ਹੈ। ਮੈਨੂੰ ਯਾਦ ਹੈ, ਕਾਂਗਰਸ ਦੇ ਰਾਜ ਵਿੱਚ ਸਾਰੀਆਂ ਕੱਚੀਆਂ ਗਲੀਆਂ ਹੁੰਦਾ ਸੀ, ਬੁਰਾ ਹਾਲ ਹੁੰਦਾ ਸੀ, ਸ਼ਹਿਰ ਦਾ ਬੁਰਾ ਹਾਲ ਸੀ। ਮੈਂ ਆਇਆ ਇੱਥੇ, ਮੇਰੀ ਡਿਊਟੀ ਲੱਗੀ ਤਰਨ ਤਾਰਨ ਦੀ। ਮੈਂ ਜਾ ਕੇ ਅਫਸਰ ਬੁਲਾਏ, ਮੈਂ ਕਿਹਾ ਕਿੰਨਾ ਪੈਸਾ ਚਾਹੀਦਾ? ਸਾਰੀਆਂ ਗਲੀਆਂ, ਨਾਲੀਆਂ, ਸੜਕਾਂ, ਸਾਰੀਆਂ ਸੀਵਰੇਜ, 175 ਕਰੋੜ ਰੁਪਏ ਮੈਂ ਦੇ ਕੇ ਸਾਰਾ ਇੰਪਲੀਮੈਂਟ ਕਰਾਇਆ। ਆ ਹੁਣ ਇੱਥੇ ਹਰਮੀਤ ਕਹੂਗਾ ਜੀ ਮੈਂ ਕਰਾਇਆ। ਹੁਣ ਕਹੇ ਜੇ ਤੇਰੇ ਕੋਲੇ ਇੰਨੀ ਤਾਕਤ ਹੈਗੀ, ਹੁਣ ਕਿਉਂ ਨਹੀਂ 5 ਲੱਖ ਰੁਪਏ ਲਿਆ ਕੇ ਦਿਖਾ ਸਰਕਾਰ ਤੋਂ? ਦੇਖੋ, ਆ ਝਾੜੂ ਵਾਲੇ ਨੇ ਬਰਬਾਦ ਕਰਤਾ ਪੰਜਾਬ। ਕਿੰਨੀ ਵੱਡੀ ਠੱਗੀ ਮਾਰੀ। ਸਾਰੇ ਬੀਬੀਆਂ ਨੂੰ ਕਹਿੰਦੇ ਸੀ 1000 ਰੁਪਇਆ ਦੇਵਾਂਗੇ, ਦਿੱਤਾ 1000 ਰੁਪਇਆ? ਅੱਛਾ, ਜੇ ਹਰਮੀਤ ਵੋਟਾਂ ਲੈਣ ਆਏ ਨਾ, ਉਹਨਾਂ ਕੇ 45,000 ਸਾਡਾ ਇੱਕ ਬੀਬੀ ਦਾ ਬਣ ਗਿਆ, ਪਹਿਲੇ 45,000 ਦੇ ਦੇ, ਫਿਰ ਅਸੀਂ ਗੱਲ ਕਰਾਂਗੇ। ਆਹ ਤਾਂ 10 ਰੁਪਏ ਦੇਣ ਵਾਲੇ ਨਹੀਂ। ਆਹ ਤਾਂ ਇੰਨੇ ਮਾੜੇ ਆ ਝਾੜੂ ਵਾਲੇ। ਤੁਸੀਂ ਦੇਖ ਲਓ, ਕਿਸਾਨਾਂ ਦੀ ਟਰਾਲੀਆਂ ਹੀ ਚੋਰੀ ਕਰਕੇ ਲੈ ਗਏ, ਸਿਲੰਡਰ ਚੋਰੀ ਕਰਕੇ ਲੈ ਗਏ, ਭਾਂਡੇ ਚੱਕ ਕੇ ਲੈ ਗਏ। ਮੈਂ ਬੀਬੀਆਂ ਨੂੰ ਕਹਿੰਦਾ, ਜੇ ਕੱਪੜੇ ਧੋਂਦੀਆਂ ਹੁੰਦੀਆਂ, ਬਾਹਰ ਨਾ ਟੰਗਿਆ ਕਰੋ, ਉਹ ਵੀ ਚੱਕ ਕੇ ਲੈ ਜਾਣਗੇ। ਇਸ ਕਰਕੇ ਮੈਂ ਬੇਨਤੀ ਕਰਨਾ ਚਾਹਣਾ, ਜੇ ਤੁਸੀਂ ਪੰਜਾਬ ਨੂੰ ਬਚਾਉਣਾ ਹੈ, ਆਪਣੀ ਪੰਜਾਬ ਦੀ ਖੇਤਰੀ ਪਾਰਟੀ ਨੂੰ ਲਿਆਓ। ਦੇਖੋ, ਆਹ ਪਾਰਟੀ ਹੈ ਜਿਹੜੀ ਸਾਰੇ ਧਰਮਾਂ ਦਾ ਸਤਿਕਾਰ ਕਰਦੀ ਹੈ, ਸਾਰਿਆਂ ਨਾਲ ਪਿਆਰ ਕਰਦੀ ਹੈ। ਵੱਡੇ ਬਾਦਲ ਸਾਹਿਬ ਮੁੱਖ ਮੰਤਰੀ ਸੀ, ਦਰਬਾਰ ਸਾਹਿਬ ਦਾ ਕਿੰਨੀ ਖੂਬਸੂਰਤੀ ਨਾਲ ਸਜਾਇਆ, ਕਰੋੜਾਂ ਰੁਪਏ ਲਾ ਕੇ। ਨਾਲ ਦੇ ਨਾਲ ਦੁਰਗਿਆਣਾ ਮੰਦਿਰ ਨੂੰ ਵੀ ਸਜਾਇਆ, ਨਾਲ ਦੇ ਨਾਲ ਭਗਵਾਨ ਵਾਲਮੀਕੀ ਦਾ ਪਵਿੱਤਰ ਸਥਾਨ ਕਰਾਲਗੜ੍ਹ ਵੀ 300 ਕਰੋੜ ਰੁਪਏ ਲਾ ਕੇ ਸਜਾਇਆ। ਉਵੇਂ ਹੀ ਰਵਿਦਾਸ ਜੀ ਮਹਾਰਾਜ ਦਾ ਸਥਾਨ, ਉੱਥੇ ਵੀ ਪੈਸੇ ਲਾਏ। ਦੇਖੋ, ਸ਼੍ਰੋਮਣੀ ਅਕਾਲੀ ਦਲ ਗੁਰੂ ਸਾਹਿਬ ਦੀ ਦੱਸੇ ਰਸਤੇ ਤੇ ਚੱਲਣ ਵਾਲੀ ਪਾਰਟੀ ਹੈ। ਗੁਰੂ ਸਾਹਿਬ ਨੇ ਕਿਹਾ, ਸਭ ਦੇ ਭਲੇ ਦੇ ਸੋਚੋ, ਸਾਰਿਆਂ ਦੇ ਭਲੇ ਦੇ ਸੋਚੋ, ਸਾਰੇ ਧਰਮਾਂ ਦਾ ਸਤਿਕਾਰ ਕਰੋ, ਸਾਰੇ ਧਰਮਾਂ ਨੂੰ ਇਕੱਠੇ ਪਿਆਰ ਨਾਲ ਰੱਖੋ। ਆਹ ਸੋਚ ਅਕਾਲੀ ਦਲ ਦੀ ਹੈ ਤੇ ਆਹੀ ਸੋਚ ਕਰਕੇ ਜਦੋਂ ਅਕਾਲੀ ਦਲ ਦੀ ਸਰਕਾਰ ਆਉਂਦੀ ਹੈ, ਉਹ ਅਮਨ ਸ਼ਾਂਤੀ ਭਾਈਚਾਰੇ ਸਾਂਝ ਹੁੰਦੀ ਹੈ ਪੰਜਾਬ ਵਿੱਚ ਤੇ ਤਰੱਕੀ ਹੁੰਦੀ ਹੈ ਪੰਜਾਬ ਵਿੱਚ। ਕੱਲੀ ਆਹ ਗੱਲ ਨਹੀਂ, ਜੋ ਕੁਝ ਵੀ ਬਣਿਆ ਪੰਜਾਬ 'ਚ ਉਦੋਂ ਹੀ ਬਣਿਆ ਜਦੋਂ ਅਕਾਲੀ ਦਲ ਦੀ ਸਰਕਾਰ। ਅੱਜ ਜਿੰਨੀਆਂ ਬਿਜਲੀ ਦੇ ਥਰਮਲ ਪਲਾਂਟ ਦਾ ਬਿਜਲੀ ਆਉਂਦੀ ਨਾ, ਥਰਮਲ ਪਲਾਂਟਾਂ ਤੋਂ ਆਉਂਦੀ ਹੈ, ਸਾਰੇ ਅਕਾਲੀ ਦਲ ਨੇ ਬਣਾਏ ਹੈ। ਜਿੰਨੀਆਂ ਵੀ ਸੜਕਾਂ ਤੁਸੀਂ ਦੇਖ ਲਓ, ਥੋੜੇ ਤਰਨਤਾਰਨ ਸਾਹਿਬ ਤੋਂ ਬਠਿੰਡੇ ਜਾਣਾ, ਪਠਾਨਕੋਟ ਜਾਣਾ, ਅੰਮ੍ਰਿਤਸਰ, ਸਾਰੀਆਂ ਸੜਕਾਂ ਅਕਾਲੀ ਦਲ ਨੇ ਬਣਾਈਆਂ। ਸਾਰੇ ਏਅਰਪੋਰਟ ਅਕਾਲੀ ਦਲ ਨੇ ਬਣਾਏ, ਸਾਰੇ ਕਾਲਜ ਯੂਨੀਵਰਸਿਟੀਆਂ ਅਕਾਲੀ ਦਲ ਨੇ ਬਣਾਈਆਂ। ਇੱਕ ਵੀ ਨਿਸ਼ਾਨੀ, ਮੈਂ ਕਹਿੰਦਾ ਇੱਕ ਵੀ ਨਿਸ਼ਾਨੀ ਤੁਹਾਨੂੰ ਕਾਂਗਰਸ ਸਰਕਾਰ ਦੀ ਨਹੀਂ ਮਿਲੂਗੀ। ਨਿਸ਼ਾਨੀ ਕੀ? ਜਿਹੜਾ ਕੰਮ ਅਸੀਂ ਦਿੰਦੇ ਸੀ, ਸੇਵਾ ਕਰਦੇ, ਸਾਰਾ ਕੁਝ ਹੀ ਬੰਦ ਹੋ ਗਿਆ। ਹੁਣ ਤਾਂ ਆਟਾ ਦਾਲ ਵੀ ਬੰਦ ਕਰਤਾ ਇਹਨਾਂ ਨੇ, ਨੀਲੇ ਕਾਰਡ ਕੱਟ ਕੇ ਹੁਣ ਆਟਾ ਦਾਲ ਮਿਲਦਾ ਹੀ ਨਹੀਂ। ਆਹ ਜੇ ਥੋੜੀ ਜਿਹੀ ਕਣਕ ਦਿੰਦੇ ਆ, ਪੰਜਾਬ ਸਰਕਾਰ ਦੀ ਨਹੀਂ ਹੈ, ਆਹ ਸੈਂਟਰ ਦੀ ਸਕੀਮ ਹੈ, ਅਗਲੇ 6 ਮਹੀਨੇ ਤੱਕ ਹੀ, ਉਹਦੇ ਬਾਅਦ ਨਹੀਂ। ਸ਼ਗਨ ਵੀ ਬੰਦ ਹੋਏ ਹੋਏ ਹੈ। ਪੈਨਸ਼ਨਾਂ ਕਹਿੰਦੇ ਸੀ 2500 ਤੋਂ ਕਮ ਕਮ ਮਸਾਂ ਪਹਿਲੇ ਦਿੰਦੇ ਆ। ਮੁਲਾਜ਼ਮਾਂ ਨੂੰ ਨਾ ਡੀਏ ਦਿੱਤਾ, ਨਾ ਕੁਛ ਦਿੱਤਾ। ਜੇ ਤੁਸੀਂ ਵਾਪਸ ਚਿਹਰੇ ਤੇ ਖੁਸ਼ੀਆਂ ਲਿਆਉਣੀਆਂ, ਆਓ ਇਕੱਠੇ ਹੋ ਜਾਈਏ। ਜੇ ਵਾਪਸ, ਮੈਂ ਤੁਹਾਨੂੰ ਇੰਨਾ ਵਾਅਦਾ ਕਰਦਾ, ਜਿਸ ਦਿਨ ਤੁਸੀਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਲਿਆਂਦੀ, ਉਸੇ ਦਿਨ ਤੋਂ ਤੁਹਾਨੂੰ ਇਸ ਆਟਾ ਦਾਲ ਕਣਕ ਨਾਲ ਦੀ ਨਾਲ ਮਿਲਣੀ ਸ਼ੁਰੂ ਹੋ ਜਾਊਗੀ, ਨਾਲ ਦੀ ਨਾਲ ਸ਼ਗਨ ਮਿਲਣੇ ਸ਼ੁਰੂ ਹੋ ਜਾਣਗੇ, ਨਾਲ ਦੀ ਨਾਲ ਤੁਹਾਡੀਆਂ ਪੈਨਸ਼ਨਾਂ 2500 ਤੋਂ ਵਧਾ ਦਾਂਗੇ ਤੇ ਨਾਲ ਦੇ ਨਾਲ ਤੁਹਾਨੂੰ ਮੈਡੀਕਲ ਕਾਰਡ, ਸਾਰੀਆਂ ਚੀਜ਼ਾਂ ਨਾਲ ਦੀ ਨਾਲ ਸ਼ੁਰੂ ਹੋ ਜਾਣਗੀਆਂ। ਨਾਲੇ ਮੈਂ ਹੋਰ ਕਹਿਣਾ ਚਾਹੁੰਦਾ, ਮੈਂ ਪੂਰੇ ਪੰਜਾਬ ਦੇ ਲੋਕਾਂ ਨੂੰ ਵਾਅਦਾ ਕਰਦਾ, ਸਰਕਾਰ ਬਣਾ ਦਿਓ, ਮੇਰੀ ਸਰਕਾਰ ਵਿੱਚ ਪੂਰੇ ਪੰਜਾਬ ਵਿੱਚ ਹਰ ਗਰੀਬ ਕੋਲ ਇੱਕ ਮਕਾਨ ਜ਼ਰੂਰ ਹੋਊਗਾ, ਕੋਈ ਕਿਰਾਏ ਤੇ ਨਹੀਂ ਰਹੂਗਾ, ਆਹ ਗਰੰਟੀ ਦਿੰਦਾ। ਐਂਡ ਤੁਸੀਂ ਜਾਣਦੇ ਹੋ, ਅੱਜ ਤੱਕ ਅਸੀਂ ਜੋ ਕਿਹਾ ਕਰਕੇ ਦਿਖਾਇਆ। ਅਸੀਂ ਕਿਤੇ ਵੀ ਆਪਣੇ ਪਰਿਵਾਰ ਨਾਲ ਝੂਠ ਨਹੀਂ ਬੋਲਾਂਗੇ, ਕਿਉਂਕਿ ਅਸੀਂ ਜਿਉਣਾ ਮਰਨਾ ਤੁਹਾਡੇ। ਇਸ ਕਰਕੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਦੇਖੋ ਬੀਬੀ ਜੀ ਉਮੀਦਵਾਰ ਖੜੇ ਹੋਏ ਆ। ਇਹਨਾਂ ਦੇ ਜਦੋਂ ਦਰਬਾਰ ਸਾਹਿਬ ਤੇ ਹਮਲਾ ਹੋਇਆ, ਗੁਰੂ ਘਰ ਤੇ ਹਮਲਾ ਹੋਇਆ, ਇਹਨਾਂ ਦੇ ਘਰ ਵਾਲੇ ਫੌਜ ਸੀ, ਇੰਨਾ ਦੁੱਖ ਲੱਗਿਆ ਕਿ ਸਾਡੇ ਗੁਰੂ ਘਰ ਤੇ ਹਮਲਾ ਹੋ ਗਿਆ, ਆ ਕਾਂਗਰਸ ਨੇ ਕੀਤਾ। ਉਹਨਾਂ ਨੇ ਜੋ ਹਥਿਆਰ ਸੀ ਚੱਕ ਕੇ ਰੱਖਿਆ ਕਰਨ ਵਾਸਤੇ ਚੱਲ ਪਏ, ਇਹਨਾਂ ਨੂੰ ਘੇਰੇ ਪਏ, ਕਈ ਸਿੰਘ ਸ਼ਹੀਦ ਹੋਏ, ਕਈਆਂ ਨੂੰ ਫੜ ਕੇ, ਸਾਰਿਆਂ ਨੂੰ ਫੜ ਕੇ ਅੰਦਰ ਕੀਤਾ, 8-8 ਸਾਲ ਲਾ ਕੇ ਆਏ ਆ ਆਪਣੇ ਧਰਮ ਵਾਸਤੇ।
ਤੇ ਕਾਂਗਰਸੀ ਉਹ ਹੈ ਜਿਨ੍ਹਾਂ ਨੇ ਦਰਬਾਰ ਸਾਹਿਬ ਤੇ ਹਮਲਾ ਕੀਤਾ, ਗੁਰੂ ਘਰਾਂ ਤੇ ਹਮਲਾ ਕੀਤਾ। ਫਰਕ ਪਛਾਣੀਏ। ਆ ਜਿੰਨੀਆਂ ਦਿੱਲੀ ਵਾਲੀਆਂ ਪਾਰਟੀਆਂ, ਬਚ ਜਾਈਏ। ਮੈਂ ਰਾਜਪੁਰਾ ਵਾਲੇ ਸਾਰਿਆਂ ਨੂੰ ਇੱਕ ਬੇਨਤੀ ਕਰਦਾ, ਸਾਰਾ ਪੰਜਾਬ ਤੁਹਾਡੇ ਨੂੰ ਨਿਗਾਹ ਦੇਖ ਰਿਹਾ ਹੈ। ਜੇ ਪੰਜਾਬ ਨੂੰ ਬਚਾਉਣਾ, ਤੁਸੀਂ ਬਚਾ ਸਕਦੇ ਹੋ 11 ਤਰੀਕ ਨੂੰ। ਆਹ ਜੋ ਚੋਰ ਪੰਜਾਬ ਚ ਆ ਗਏ ਹੈ, ਇਹਨਾਂ ਨੂੰ ਕੱਢਣਾ ਬੜਾ ਜ਼ਰੂਰੀ ਹੈ ਤੇ ਤੁਸੀਂ ਕੱਢ ਸਕਦੇ ਹੋ। ਇੱਕ ਇੱਕ ਵੋਟ ਤੱਕੜੀ ਚੋਣ ਨਿਸ਼ਾਨ, ਆਪਣੀ ਪੰਜਾਬ ਦੀ ਖੇਤਰੀ ਪਾਰਟੀ ਦੀ ਚੋਣ ਨਿਸ਼ਾਨ ਨੂੰ ਤੱਕੜੀ ਮੋਹਰਾਂ ਲਾ ਦਿਓ, ਬੀਬੀ ਜੀ ਨੂੰ ਜਿਤਾ ਦਿਓ। ਸਾਰੇ ਚੋਰਾਂ, ਦਿੱਲੀ ਵਾਲੇ ਚੋਰਾਂ ਨੂੰ ਅਸੀਂ ਬਾਰਡਰ ਪਾਕਿਸਤਾਨ ਦਾ ਟਪਾ ਕੇ ਆਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।